ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਸੀਂ ਇਸ ਕਹਾਣੀ ਨੂੰ ਬਹੁਤ ਪਸੰਦ ਕਰੋਗੇ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਤੁਸੀਂ ਕਰ ਲਿਆ ਹੋਵੇਗਾ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਗੁਰਦਿਆਲ ਕੌਰ ਦੀ ਸਵੇਰੇ ਸਵੇਰੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣ ਦੀ ਆਦਤ ਸੀ। ਅੱਜ ਜਦੋਂ ਉਹ ਗੁਰਦੁਆਰਾ ਸਾਹਿਬ ਗਈ ਤਾਂ ਉਸ ਦੇ ਪਿੱਛੇ ਹੀ ਉਸ ਦੀ ਦਰਾਣੀ ਕਰਮੋ ਚਾਣਚੱਕ ਜਾ ਖੜ੍ਹੀ। ਉਸ ਨੂੰ ਕੋਈ ਪਤਾ ਨਾ ਲੱਗਿਆ। ਉਹ ਕਹਿ ਰਹੀ ਸੀ, ਰੱਬਾ ਮੈਨੂੰ ਕਿਹੋ ਜਿਹੀ ਨੂੰਹ ਦਿੱਤੀ ਹੈ। ਕੀ ਮੈਂ ਉਸ ਨੂੰ ਇੱਕ ਪੱਥਰ ਸਮਝਾਂ ਜਾਂ ਨੂੰਹ? ਨਾਲ ਦੀਆਂ ਆਈਆਂ ਦੋ-ਦੋ ਬੱਚਿਆਂ ਦੀਆਂ ਮਾਵਾਂ ਬਣ ਗਈਆਂ। ਇਹ ਗੱਲ ਸੁਣਦੇ ਸਾਰ ਹੀ ਗੁਰਦਿਆਲ ਕੌਰ ਨੇ ਖੜ੍ਹੀ-ਖੜ੍ਹੀ ਨੇ ਆਪਣਾ ਸੀਸ ਝੁਕਾਇਆ ਅਤੇ ਘਰ ਵਾਪਸ ਆ ਗਈ। ਕਰਮੋ ਅਜੇ ਵੀ ਗੁਰਦੁਆਰਾ ਸਾਹਿਬ ਖੜ੍ਹੀ ਆਪਣੀ ਨੂੰਹ ਨੂੰ ਕੋਸੀ ਜਾ ਰਹੀ ਸੀ ਅਤੇ ਗੁਰਦਿਆਲ ਕੌਰ ਘਰੇ ਆਈ ਤੇ ਬਰਾਂਡੇ ਵਿੱਚ ਮੰਜਾ ਡਾਹ ਕੇ ਬੈਠ ਗਈ। ਉਸ ਦੀ ਨੂੰਹ ਨੇ ਆਵਾਜ਼ ਦਿੱਤੀ, ਬੀਬੀ ਜੀ ਚਾਹ ਲਿਆਵਾਂ? ਕੋਈ ਜਵਾਬ ਨਾ ਮਿਲਣ ਤੇ ਵੀ ਉਸ ਦੀ ਨੂੰਹ ਕਰਮਜੀਤ ਚਾਹ ਦਾ ਕੱਪ ਲੈ ਕੇ ਆਈ। ਉਸ ਨੇ ਦੇਖਿਆ ਕਿ ਉਸ ਦੀ ਸੱਸ ਗੁਰਦਿਆਲ ਕੌਰ ਦੀਆਂ ਅੱਖਾਂ ਸਮੁੰਦਰ ਦੀ ਤਰ੍ਹਾਂ ਪਾਣੀ ਨਾਲ ਭਰੀਆਂ ਹੋਈਆਂ ਵਹਿ ਰਹੀਆਂ ਸੀ। ਹੈਰਾਨ ਹੁੰਦਿਆਂ ਹੋਇਆਂ ਕਰਮਜੀਤ ਨੇ ਕਿਹਾ, ਕੀ ਹੋਇਆ ਬੀਬੀ ਜੀ ਤੁਹਾਨੂੰ? ਤੁਸੀਂ ਰੋ ਰਹੇ ਹੋ? ਨਹੀਂ ਪੁੱਤਰ। ਬੀਬੀ ਜੀ, ਕੀ ਤੁਹਾਨੂੰ ਕਿਸੇ ਨੇ ਕੁਝ ਆਖਿਆ ਹੈ? ਰੋਂਦੀ ਹੋਈ ਨੇ ਨਹੀਂ ਵਿੱਚ ਸਿਰ ਹਿਲਾ ਦਿੱਤਾ। ਮੈਂ ਹੁਣੇ ਬੁਲਾਉਂਦੀ ਹਾਂ ਦੀਪੂ ਦੇ ਪਾਪਾ ਅਤੇ ਬਾਪੂ ਜੀ ਨੂੰ ਕਿ ਪਤਾ ਨਹੀਂ ਬੀਬੀ ਜੀ ਨੂੰ ਕੀ ਹੋਇਆ, ਕਿਉਂ ਰੋਂਦੀ ਆ। ਨਹੀਂ ਪੁੱਤ ਨਾ, ਕੋਈ ਗੱਲ ਨਹੀਂ। ਮੈਨੂੰ ਤਾਂ ਅੱਜ ਪੰਦਰਾਂ ਸਾਲ ਪਹਿਲਾਂ ਪੁਰਾਣਾ ਬੀਤਿਆ ਹੋਇਆ ਵਕਤ ਯਾਦ ਆ ਗਿਆ। ਮਾਵਾਂ ਤੋਂ ਧੀਆਂ ਦੇ ਦੁੱਖ ਦੇਖੇ ਨਹੀਂ ਜਾਂਦੇ। ਬੀਬੀ ਜੀ, ਕੀ ਹੋਇਆ ਸੀ ਪੰਦਰਾਂ ਸਾਲ ਪਹਿਲਾਂ? ਧੀਏ, ਤੇਰੀ ਵੱਡੀ ਨਣਦ ਸਿਮਰੀ ਦੇ। ਕਹਿ ਕੇ ਚੁੱਪ ਕਰ ਗਈ। ਕੀ ਹੋਇਆ ਸੀ ਸਿਮਰੀ ਨੂੰ? ਉਸ ਦੇ ਵਿਆਹ ਤੋਂ ਪੰਦਰਾਂ ਸਾਲ ਮਗਰੋਂ ਉਹਦੇ ਸਹੁਰੇ ਘਰ ਦੀ ਦੇਹਲੀ ਵਧੀ ਸੀ। ਉਸ ਦੀ ਸੱਸ ਨੇ ਉਸ ਨੂੰ ਇੱਕ ਦਿਨ ਵੀ ਚੈਨ ਨਾਲ ਨਹੀਂ ਕੱਟਣ ਦਿੱਤਾ ਸੀ। ਹਰ ਰੋਜ਼ ਨਾ ਸੁਣਨ ਵਾਲੇ ਬੋਲਾਂ ਨੂੰ ਸਹਾਰਦੀ, ਗ਼ਮਾਂ ਦੀ ਚੱਕੀ 'ਚ ਪਿਸਦੀ ਰਹੀ ਮੇਰੀ ਧੀ। ਬਸ ਉਹੀ ਗੱਲ ਪੁੱਤ ਮੈਨੂੰ ਚੇਤੇ ਆ ਗਈ। ਗੁਰਦੁਆਰੇ ਵਿੱਚ ਖੜ੍ਹੀ ਤੇਰੀ ਚਾਚੀ ਕਰਮੋ ਆਪਣੀ ਨੂੰਹ ਨੂੰ ਕੋਸ ਰਹੀ ਸੀ ਕਿ ਨਾਲ ਦੀਆਂ ਮਾਵਾਂ ਬਣ ਗਈਆਂ ਅਤੇ ਸਾਡੇ ਘਰ ਇਹ ਕੁਲੈਹਣੀ ਪਤਾ ਨਹੀਂ ਕਿੱਥੋਂ ਆ ਗਈ। ਬੀਬੀ ਜੀ, ਦੱਸ ਭਲਾ ਇਹਦੇ ਵਿੱਚ ਸਿਮਰੀ ਦਾ ਕੀ ਕਸੂਰ ਹੈ? ਇਹ ਤਾਂ ਰੱਬ ਦੀ ਮਰਜ਼ੀ ਹੈ, ਕਰਨਾ ਕਰਵਾਉਣਾ ਤਾਂ ਉਸ ਵਾਹਿਗੁਰੂ ਦੇ ਹੱਥ ਹੈ। ਚੱਲ ਧੀਏ, ਰੱਬ ਭਲੀ ਕਰੂਗਾ। ਕਰਮਜੀਤ, ਹਾਂ ਬੀਬੀ ਜੀ। ਮੈਂ ਤੇਰੀ ਚਾਚੀ ਦੇ ਹੀ ਘਰ ਨੂੰ ਚੱਲੀ ਆਂ। ਅੱਛਾ ਬੀਬੀ ਜੀ। ਘਰ ਕੋਲ ਜਾ ਕੇ ਆਵਾਜ਼ ਦਿੱਤੀ, ਕੁੜੇ ਕਰਮੋ, ਘਰੇ ਹੀ ਆਂ? ਹਾਂ, ਆ ਜਾ ਲੰਘ ਆ ਭੈਣੇ, ਮੈਂ ਕਿਹੜੇ ਢੱਠੇ ਖੂਹ ਵਿੱਚ ਜਾਣਾ। ਆਪਣੀ ਨੂੰਹ ਨੂੰ ਜਲੀਲ ਕਰਨ ਲਈ ਇਹ ਗੱਲ ਆਖੀ। ਕਰਮੋ ਦੀ ਨੂੰਹ ਸਾਨੂੰ ਦੋਹਾਂ ਨੂੰ ਮੱਥਾ ਟੇਕ ਕੇ ਚਾਹ ਬਣਾਉਣ ਲਈ ਅੰਦਰ ਚਲੀ ਗਈ। ਫਿਰ ਉਹ ਦੋ ਕੱਪਾਂ ਵਿੱਚ ਚਾਹ ਲੈ ਕੇ ਆਈ। ਚਾਹ ਫੜਾ ਕੇ ਉਹ ਮੁੜਨ ਹੀ ਲੱਗੀ ਸੀ। ਗੁਰਦਿਆਲ ਕੌਰ ਨੇ ਕਿਹਾ, ਧੀਏ ਆ ਜਾ, ਉਰੇ ਹੀ ਬੈਠ ਜਾ ਸਾਡੇ ਕੋਲ ਮੰਜੇ ਤੇ। ਉਹ ਅਜੇ ਬੈਠਣ ਹੀ ਲੱਗੀ ਸੀ, ਕਰਮੋ ਮੈਨੂੰ ਕਹਿਣ ਲੱਗੀ, ਮੈਨੂੰ ਦੱਸ ਕਿਹੜਾ ਰਾਤ ਨੂੰ ਨਿਆਣੇ ਇਹਦੀ ਨੀਂਦ ਖਰਾਬ ਕਰਦੇ ਨੇ, ਜਿਹੜੀ ਇਹਦੀ ਨੀਂਦ ਪੂਰੀ ਨਹੀਂ ਹੁੰਦੀ।
ਇਹਦੇ ਨਾਲ ਦੀਆਂ ਆਈਆਂ ਦੋ-ਦੋ ਬੱਚਿਆਂ ਦੀਆਂ ਮਾਵਾਂ ਹੋ ਗਈਆਂ, ਇਹ ਸੁੱਤੀ ਪਈ ਹੁਣ ਉੱਠੀ ਆ। ਅਜੇ ਸਾਰਾ ਕੰਮ ਪਿਆ ਕਰਨ ਵਾਲਾ। ਚੱਲ ਕੋਈ ਨਾ ਕਰਮੋ, ਆਪੇ ਕਰ ਲੂ। ਗੁਰਦਿਆਲ ਕੌਰ ਨੇ ਚਾਹ ਪੀਂਦਿਆਂ ਆਖਿਆ। ਫਿਰ ਕਰਮੋ ਕਹਿਣ ਲੱਗੀ, ਮੈਨੂੰ ਦੱਸ ਭਲਾ ਬੱਚਿਆਂ ਦੇ ਬਗੈਰ ਵਿਹੜੇ ਜੱਚਦੇ ਨੇ? ਮੈਨੂੰ ਤਾਂ ਸਾਡੇ ਘਰ ਦਾ ਵਿਹੜਾ ਬੰਜਰ ਜਿਹਾ ਲੱਗਦਾ ਹੈ। ਉਸਨੇ ਆਪਣੀ ਨੂੰਹ ਦੀ ਦੁਖਦੀ ਰਗ 'ਤੇ ਹੱਥ ਰੱਖਦਿਆਂ ਕਿਹਾ। ਕੋਈ ਨਹੀਂ ਬੇਬੇ ਜੀ, ਰੱਬ ਆਪੇ ਕਦੇ ਤਾਂ ਮਿਹਰ ਕਰੂਗਾ। ਉਹ ਹੱਸਦੀ ਹੋਈ ਗਮਾਂ ਨੂੰ ਆਪਣੇ ਅੰਦਰ ਸਮਾਉਂਦੀ ਅੰਦਰ ਚਲੀ ਗਈ। ਇਹ ਸਾਰੀਆਂ ਗੱਲਾਂ ਉਸਦਾ ਪਤੀ ਪ੍ਰਦੀਪ ਸੁਣ ਰਿਹਾ ਸੀ। ਅੱਜ ਉਹ ਸੋਚ ਰਿਹਾ ਸੀ ਕਿ ਇਸ ਨੂੰ ਮੇਰੇ ਬਾਰੇ ਸਭ ਪਤਾ ਹੈ। ਫਿਰ ਵੀ ਇਸ ਨੇ ਬੇਬੇ ਨੂੰ ਕੋਈ ਜਵਾਬ ਨਹੀਂ ਦਿੱਤਾ। ਹੁਣ ਉਹ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰ ਰਿਹਾ ਸੀ ਕਿਉਂਕਿ ਕਮੀ ਖੁਦ ਵਿੱਚ ਸੀ। ਦੱਸਣ ਦੀ ਹਿੰਮਤ ਨਹੀਂ ਸੀ, ਪਰ ਉਹ ਪਤਨੀ ਦੇ ਪਿਆਰ ਬਾਰੇ ਜਾਣੂ ਹੋ ਚੁੱਕਿਆ ਸੀ ਕਿ ਪਤਨੀ ਦੇ ਪਿਆਰ ਦਾ ਕੋਈ ਅਨੁਮਾਨ ਨਹੀਂ ਲਾਇਆ ਜਾ ਸਕਦਾ। ਇਹ ਵੀ ਸਮੁੰਦਰ ਦੀ ਗਹਿਰਾਈ ਦੇ ਬਰਾਬਰ ਹੈ। ਇਹ ਸੋਚਦਾ ਹੋਇਆ ਪ੍ਰਦੀਪ ਮੰਜੇ 'ਤੇ ਕੋਲ ਆ ਕੇ ਬੈਠ ਗਿਆ। ਗੁਰਦਿਆਲ ਕੌਰ ਕਹਿਣ ਲੱਗੀ, ਕਰਮੋ ਤੈਨੂੰ ਪਤਾ ਮੈਂ ਕਿੰਨੇ ਚਿਰ ਬਾਅਦ ਨਾਨੀ ਬਣੀ ਸੀ। ਆਪਣੀ ਬਬਲੀ ਦੀ ਸਹੇਲੀ ਇੱਕ ਡਾਕਟਰ ਹੈ। ਬਬਲੀ ਬਾਰੇ ਸਾਰੀ ਗੱਲ ਦੱਸੀ। ਕਿਉਂ ਨਾ ਆਪਾਂ ਜਸਵੀਰ ਨੂੰ ਬਬਲੀ ਦੀ ਸਹੇਲੀ ਨੂੰ ਦਿਖਾ ਦਈਏ। ਕਿਉਂ ਪ੍ਰਦੀਪ, ਆਪਾਂ ਤੇਰੀ ਤਾਈ ਨਾਲ ਕੱਲ੍ਹ ਨੂੰ ਡਾਕਟਰ ਕੋਲ ਜਾ ਆਈਏ। ਛੱਡ ਬੇਬੇ, ਬਹੁਤ ਡਾਕਟਰਾਂ ਦੇ ਘਰ ਭਰ ਦਿੱਤੇ ਨੇ। ਕੋਈ ਨਹੀਂ, ਕਦੇ ਤਾਂ ਰੱਬ ਸੁਣੂਗਾ। ਉੱਧਰ ਜਸਵੀਰ ਵੀ ਡਾਕਟਰ ਕੋਲ ਜਾਣ ਤੋਂ ਨਾਂਹ-ਨੁੱਕਰ ਕਰ ਰਹੀ ਸੀ ਕਿਉਂਕਿ ਉਹ ਪਹਿਲਾਂ ਜਾ ਚੁੱਕੇ ਸੀ। ਉਹ ਆਪਣੇ ਪਤੀ ਦੀ ਕਮਜ਼ੋਰੀ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਸੀ, ਪਰ ਉਸ ਦੀ ਸੱਸ ਨਾ ਸੁਣਨਯੋਗ ਬੋਲ ਬੋਲ ਰਹੀ ਸੀ। ਉਹ ਵਿਚਾਰੀ ਹੱਸ ਕੇ ਟਾਲ ਰਹੀ ਸੀ, ਪਰ ਉਸ ਦੀ ਆਪਣੀ ਅੜਬ ਸੱਸ ਦੇ ਅੱਗੇ ਇੱਕ ਨਾ ਚੱਲੀ। ਉਹ ਤਾਂ ਜਲਦੀ ਪੋਤੇ-ਪੋਤੀ ਦੀਆਂ ਕਿਲਕਾਰੀਆਂ ਆਪਣੇ ਵਿਹੜੇ ਵਿੱਚ ਸੁਣਨਾ ਚਾਹੁੰਦੀ ਸੀ। ਫਿਰ ਆਪਣੀ ਸੱਸ ਨੂੰ ਨਾਲ ਲੈ ਕੇ ਤਾਈ ਨਾਲ ਦੋਵੇਂ ਜੀਅ ਡਾਕਟਰ ਕੋਲ ਚਲੇ ਗਏ। ਅੰਦਰ ਵੜਦਿਆਂ ਸਾਰ ਹੀ ਲੇਡੀਜ਼ ਡਾਕਟਰ ਨੇ ਜਸਵੀਰ ਦਾ ਨਾਂ ਲੈ ਕੇ ਬੁਲਾਇਆ ਤੇ ਕਿਹਾ, ਹੋਰ ਕੀ ਹਾਲ ਹੈ? ਤਾਂ ਕਰਮੋ ਨੇ ਡਾਕਟਰਨੀ ਨੂੰ ਪੁੱਛਿਆ, ਤੁਸੀਂ ਜਸਵੀਰ ਨੂੰ ਕਿਵੇਂ ਜਾਣਦੇ ਹੋ? ਤੁਹਾਡੇ ਤੋਂ ਪਹਿਲਾਂ ਇੱਥੇ ਇਹਨਾਂ ਨੂੰ ਆਪਣੀ ਬਬਲੀ ਮੇਰੇ ਕੋਲ ਲੈ ਕੇ ਆਈ ਸੀ। ਮੈਂ ਇਹਨਾਂ ਨੂੰ ਸਭ ਕੁਝ ਦੱਸ ਦਿੱਤਾ ਸੀ। ਕੀ ਜਸਵੀਰ ਨੇ ਤੁਹਾਨੂੰ ਦੱਸਿਆ ਨਹੀਂ? ਜਸਵੀਰ ਨੂੰ ਪੁੱਛਣ 'ਤੇ ਅੱਖਾਂ ਵਿੱਚੋਂ ਆਪ ਮੁਹਾਰੇ ਹੀ ਹੰਝੂ ਵਹਿ ਤੁਰੇ। ਸੱਸ ਕੋਲੋਂ ਚੁੱਪ ਨਾ ਰਿਹਾ ਗਿਆ ਤੇ ਗੁੱਸੇ ਵਿੱਚ ਕਹਿਣ ਲੱਗੀ, ਮੈਨੂੰ ਪਤਾ ਹੀ ਸੀ ਤੂੰ ਰੋਣਾ ਸੀ ਕਿਉਂਕਿ ਤੇਰੇ ਪੱਲੇ ਰੋਣਾ ਹੀ ਹੈ। ਫਿਰ ਡਾਕਟਰਨੀ ਨੇ ਵਿੱਚੋਂ ਹੀ ਗੱਲ ਕੱਟਦਿਆਂ ਕਿਹਾ ਕਿ ਹਾਂ, ਤੁਸੀਂ ਸੱਚ ਕਿਹਾ, ਇਸ ਵਿਚਾਰੀ ਦੇ ਪੱਲੇ ਰੋਣਾ ਹੀ ਹੈ। ਨਾਲੇ ਸੁੱਕਿਆ ਹੋਇਆ ਦਰੱਖਤ ਕਦੇ ਵੀ ਫਲ ਨਹੀਂ ਦੇ ਸਕਦਾ। ਉਹ ਇੱਕ ਦਿਖਾਵੇ ਲਈ ਹੁੰਦਾ ਹੈ ਅਤੇ ਦੁੱਖ ਦੂਸਰਿਆਂ ਨੂੰ ਸਹਿਣ ਕਰਨਾ ਪੈਂਦਾ ਹੈ। ਇਹੀ ਕਾਰਨ ਤੇਰੇ ਪੁੱਤ ਦਾ ਹੈ। ਉਹ ਜਸਵੀਰ ਨੂੰ ਕਦੇ ਮਾਂ ਬਣੀ ਹੋਈ ਨਹੀਂ ਦੇਖ ਸਕਦਾ। ਹਾਏ ਡਾਕਟਰ ਸਾਹਿਬ, ਇਹ ਤੁਸੀਂ ਕੀ ਕਹਿ ਰਹੇ ਹੋ? ਹਾਂਜੀ, ਮੈਂ ਠੀਕ ਹੀ ਕਹਿ ਰਹੀ ਹਾਂ। ਤੇਰਾ ਪੁੱਤ ਘੁਣ ਖਾਧੀ ਲੱਕੜ ਵਾਂਗ ਹੈ। ਜਸਵੀਰ ਇਹ ਗੱਲ ਤੁਹਾਨੂੰ ਆਪਣੀ ਜ਼ੁਬਾਨ 'ਚੋਂ ਦੱਸਣਾ ਨਹੀਂ ਚਾਹੁੰਦੀ ਸੀ ਕਿਉਂਕਿ ਤੁਹਾਡੇ ਦਿਲ 'ਤੇ ਸੱਟ ਮਾਰਨ ਵਾਲੀ ਗੱਲ ਸੀ।
ਉਹ ਫਿਰ ਵੀ ਸਬਰ ਕਰੀ ਬੈਠੀ ਹੈ ਅਤੇ ਤੁਹਾਨੂੰ ਸਾਂਭ ਰਹੀ ਹੈ। ਇਹ ਗੱਲ ਸੁਣਦਿਆਂ ਹੀ ਕਰਮੋ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਅਤੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ। ਗੁਰਦਿਆਲ ਕੌਰ ਉਸ ਦੇ ਮੂੰਹ ਵੱਲ ਵੇਖ ਰਹੀ ਸੀ, ਜਿਹੜੀ ਇੱਕ ਸਮਝਦਾਰ ਨੂੰਹ ਆਪਣੀ ਸੱਸ ਅਤੇ ਪਤੀ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ ਸੀ ਤੇ ਉਸ ਦੀ ਸੱਸ ਹਮੇਸ਼ਾ ਉਸ ਦੀ ਦੁਖਦੀ ਰਗ ਤੇ ਹੱਥ ਧਰਦੀ ਰਹੀ। ਹੁਣ ਉਸ ਕੋਲ ਕੋਈ ਜਵਾਬ ਨਹੀਂ ਸੀ। ਡਾਕਟਰ ਦੀ ਦੁਕਾਨ ਵਿੱਚ ਨੂੰਹ ਸਾਹਮਣੇ ਮਿੱਟੀ ਦਾ ਬੁੱਤ ਬਣੀ ਖੜ੍ਹੀ ਸੀ। ਹੁਣ ਸੋਚ ਰਹੀ ਸੀ ਕਿ ਮੈਂ ਕਿੰਨੀ ਪਾਪਣ ਹਾਂ, ਆਪਣੇ ਪੁੱਤ ਦੀ ਦੁਖਦੀ ਰਗ ਉੱਪਰ ਹੱਥ ਧਰਦੀ ਰਹੀ। ਧੀਏ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਬਹੁਤ ਗਲਤ ਬੋਲਦੀ ਰਹੀ, ਮੈਂ ਤੈਨੂੰ ਪਹਿਚਾਣ ਨਾ ਸਕੀ। ਬਸ ਬੀਬੀ ਜੀ, ਕੋਈ ਪਹਿਚਾਣ ਪਹਿਲਾਂ ਕਰ ਲੈਂਦਾ ਹੈ ਅਤੇ ਕੋਈ ਬਾਅਦ ਵਿੱਚ, ਫਰਕ ਬਸ ਇਹੀ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਚੰਗੀ ਲੱਗੀ ਤਾਂ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰਨਾ। ਕਹਾਣੀ ਨੂੰ ਅਖੀਰ ਤੱਕ ਦੇਖਣ ਲਈ ਧੰਨਵਾਦ। ਹੋਰ ਵੀ ਵਧੀਆ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਜੋ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।